ਤੇ ਆਹ ਝੋਟਾ ਕਿਵੇਂ ਵੀਰੇ?
ਇਹ ਨਾ ਹੁਣ ਵੀਡੀਓ ਵਾਲਿਆਂ ਨੇ ਕਹਿਣਾ, ਇਹ ਅਸੀਂ ਇੱਕ Zetor ਰੱਖਣਾ ਹੀ ਰੱਖਣਾ, ਸਾਨੂੰ Zetor ਨੇ ਹੀ ਰੋਟੀ ਪਾਇਆ।
ਇਹ ਅੱਛਾ,
ਹਾਂ, ਇਹ ਜਿਹੜਾ ਦੂਜਾ ਆਪਣਾ 25 11 ਉਹ DI ਕੀਤਾ ਹੋਇਆ, ਉੱਥੇ ਹੋਲਾਂ ਵਾਲੀ ਆ, ਬਾਈ ਸਤਨਾਮ ਕੋਲੇ ਆ।
ਠੀਕ ਹੈ ਜੀ। ਚੰਨੀ
ਇਹਦੀਆਂ ਤੁਹਾਨੂੰ ਮੈਂ ਬਾਈ ਸੇਵ ਕੋਲੇ ਇਹਦੀਆਂ ਖੂਬੀਆਂ ਤਾਂ ਦੱਸੀਆਂ ਹੀ ਸੀਗੀਆਂ।
ਅੱਛਾ, ਉਸ ਵੀਡੀਓ 'ਚ
ਇਹ ਵੀ ਜੌਂਡੀਅਰ ਵਾਂਗੂ ਆਪਦੇ ਟਾਈਮ ਦਾ ਪੂਰਾ
ਪਾਬੰਦ ਆ। ਨਹੀਂ ਨਹੀਂ, ਓਕੇ ਆ, ਕੋਈ ਨਾ।
ਬਹੁਤ।
ਇਹਦੇ 'ਚ ਕੀ ਖੂਬੀਆਂ ਮੋਟੀਆਂ ਮੋਟੀਆਂ ਜੇ ਤੁਸੀਂ ਦੱਸ ਸਕੋ, ਆਪਾਂ ਜ਼ਿਆਦਾ ਡੀਪਲੀ ਨਹੀਂ, ਜਿੰਨਾ ਕੁ ਤੁਸੀਂ ਦੱਸ ਸਕੋ ਵੀ ਇਹਦੇ ਰੱਖਣ ਦਾ ਕਾਰਨ। ਵੈਸੇ ਤਾਂ ਵੀਡੀਓ ਦੇ ਵਿੱਚ ਵੇਖਣ ਵਾਲੇ ਵੀਰਾਂ ਨੇ ਜਾਂ ਕੁਛ ਵੀ ਸਮਝਣਾ ਤਾਂ ਐਂ ਹੀ ਆ, ਯਾਰ ਇਹ ਤਾਂ ਬੇਕਾਰ ਆ।
ਨਹੀਂ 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 ਨਹੀਂ, ਇਹ ਨਾ ਅੜੇ ਥੋੜੇ ਉਹੋ ਜਿਹੇ ਕੰਮ ਕਰ ਦਿੰਦਾ, 50 ਹਾਰਸ ਪਾਵਰ ਵਾਲੇ ਵੀ ਕਰ ਦਿੰਦਾ।
ਕਰ ਦਿੰਦਾ। ਇਹ ਉਦਾਂ ਹੈ ਕਿੰਨੇ HP ਆ?
ਇਹ ਹਾਂ 25 11, ਇਹ 25 ਹਾਰਸ ਪਾਵਰ ਹੀ ਹੋਊਗਾ, 25 ਜਾਂ 26,
25 11 ਨਾ? ਹਾਂ, 25 ਜਾਂ 26। ਇਹ ਦੋ ਸਿਲੰਡਰ ਆ ਨਾ ਵੀਰੇ?
ਦੋ ਸਿਲੰਡਰ।
ਤੇ ਇਹ ਜਿਵੇਂ ਡਕਸ਼ਨਾਂ ਵਾ, ਇਹਦੇ ਵੀ ਆ ਗਈਆਂ, ਹਾਲੈਂਡ ਦੇ ਵੀ ਆ ਗਈਆਂ ਹਨਾ।
ਹਾਂ
ਡਕਸ਼ਨਾਂ ਦਾ ਕਿੰਨਾ ਕੁ ਸੁੱਖ ਆ ਇਹਨਾਂ ਦਾ? ਜ਼ਿਆਦਾ ਸੁੱਖ ਆ ਜਾਂ ਜ਼ਿਆਦਾ ਦੁੱਖ ਆ?
ਇਹ ਮੈਂ ਅੱਗੇ ਵੀ ਇੱਕ ਗੱਲ ਕਹੀ ਸੀ, ਜਿਹੜਾ ਇਹਨਾਂ ਨੇ ਸਿੱਧੇ ਐਕਸਲਾਂ ਵਾਲਾ ਕੀਤਾ ਸੀ ਹਾਲੈਂਡ, ਉਹ ਕਾਹਤੋਂ ਨਹੀਂ ਲੋਕਾਂ ਨੇ ਪਸੰਦ ਕੀਤਾ?
ਹਾਂ, ਉਹ ਨਹੀਂ ਵਿਕਿਆ।
ਇੱਕ ਤਾਂ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਉਸਤਾਦ, ਆਪਾਂ ਆਪਣੇ ਕੋਲੇ ਝੋਲਾ ਹੈ, ਮੇਰਾ ਨਜ਼ਰੀਆ ਹੋਰ ਹੋ ਸਕਦਾ, ਇਹਦੇ ਮਗਰ ਥਿਊਰੀ ਹੋਰ ਕੰਮ ਕਰਦੀ ਹੋ ਸਕਦੀ ਆ।
ਹੂੰ ਹੂੰ ਨਹੀਂ, ਮੈਂ ਤਾਂ ਤਾਂ ਤੁਹਾਨੂੰ ਪੁੱਛਿਆ ਨਾ।
ਗੇਅਰ 'ਚ ਇੰਨਾ ਕੁਛ ਨਹੀਂ ਪਾ ਸਕਦੇ ਆਪਾਂ, ਸਪੀਡ ਨੂੰ ਇੰਨੀ ਮੇਨਟੇਨ ਨਹੀਂ ਕਰ ਸਕਦੇ, ਉਹਨਾਂ ਨੇ ਡੈਕਸ਼ਨ 'ਚ ਕੱਢ ਲਈ।
ਹਾਂ,
ਇੱਕ ਹਾਲੈਂਡ ਬਿਨਾਂ ਡੈਕਸ਼ਨ ਵਾਲਾ ਤੁਸੀਂ ਚਲਾ ਕੇ ਦੇਖਿਓ, ਜਿਹੜੇ ਉਹ 61 10 ਆਏ ਫਲਾਨਾ, ਕਿਸੇ ਨੂੰ ਉਹ ਵਧੀਆ ਲੱਗਦਾ ਉਹ ਕਹਿ ਨਹੀਂ ਸਕਦੇ, ਪਰ ਜੇ ਹਾਲੈਂਡ ਡੈਕਸ਼ਨਾਂ ਕਰਕੇ ਹੀ ਆ, 911 ਡੈਕਸ਼ਨਾਂ ਕਰਕੇ ਹੀ ਆ।
ਥੋੜਾ ਜਿਹਾ ਹੋਰ ਦੇ। ਹਾਂ, ਅੱਜ ਤੱਕ ਉਹ ਝੋਟਾ
ਹਾਂ, ਇਹਨਾਂ ਦੀ ਆਵਾਜ਼ ਦੀ ਥੋੜੀ ਜਿਹੀ ਦਿੱਕਤ ਹੁੰਦੀ ਆ, ਪਰ ਇਹ ਚ ਨਾ ਬਾਈ, ਇਹ ਚ ਇੰਨੀਆਂ ਕੁ ਖੂਬੀਆਂ ਆ, ਹੁਣ ਦੇ ਟਰੈਕਟਰਾਂ 'ਚ ਵੀ ਨਹੀਂ ਹੋਣੀਆਂ।
ਨਹੀਂ ਹੋਣੀਆਂ।
ਇਹ ਮੈਂ ਉਹ ਵੀਡੀਓ 'ਚ ਵੀ ਦੱਸਿਆ ਸੀਗਾ, ਇਹ 65 ਚ ਆਇਆ ਕਿ 62 ਚ ਆਇਆ, 60 ਵਾਲੀ ਸੀਰੀਜ਼ 'ਚ ਆਇਆ, ਉਦੋਂ ਤੋਂ ਸਾਈਡ ਗੇਅਰ ਆਇਆ,
ਹੂੰ, ਠੀਕ ਹੈ ਜੀ। ਉਦੋਂ ਤੋਂ ਹਾਂ ਇਹ ਸਾਈਡ ਗੇਅਰ ਆ ਨਨੂ।
ਸਹੀ ਸਾਈਡ ਗੇਅਰ ਆ।
ਹੂੰ
ਇਹ ਆਟੋਮੈਟਿਕ ਲੈਫਟ ਚ ਆਇਆ ਸੀ, ਸਿੰਗਲ ਲੀਵਰ ਹੈ ਇਹਦੇ ਲੈਫਟ ਵਾਲਾ।
ਹਾਂ, ਇਹ ਗੱਲ ਨਾ ਉਹ ਫਿਰ ਗੱਲ ਉਸੇ ਤੇ ਆ ਜਾਂਦੇ ਯਾਰ ਵੀਡੀਓ ਵਾਲੀ ਤੇ, ਜਿੱਤੋਂ ਮੈਂ ਤੁਹਾਨੂੰ ਹੁਣੇ ਦੱਸਿਆ ਮੈਨੂੰ ਫੋਨ ਬਹੁਤ ਆਉਂਦੇ ਆ।
ਹਾਂ
ਉਹਦੇ ਚੋਂ ਵੀਰ ਨੇ ਦੱਸਿਆ ਯਾਰ ਇੱਕ ਲੀਵਰ ਸੀ, ਸੱਟ ਕੇ ਬੈਠ ਜਾਈਦਾ ਸੀ, ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ।
ਹਾਂ,
ਇਹਦੇ ਤੇ ਕਹਿੰਦਾ ਹੁਣ ਪੰਗਾ ਕਰਨਾ ਪੈਂਦਾ।
ਉਹ ਜਿਹਨੇ 911 ਚਲਾਇਆ ਨਾ ਬਾਈ, ਇੱਕ ਜਿਹਨੇ ਹਾਲੈਂਡ ਚਲਾ ਲਿਆ, ਉਹ ਬੰਦੇ ਨੂੰ ਹੋਰ ਕੋਈ ਟਰੈਕਟਰ ਜੋ ਚਲਾਉਂਦਾ ਨਾ ਉਹਨੂੰ ਦਿੱਕਤ ਆਉਂਦੀ ਆ।
ਹਾਂਜੀ, ਉਹਨੂੰ ਜੱਚ
ਜਿਹਨੇ 911 ਚਲਾਇਆ ਨਾ, ਉਹ ਬੰਦੇ ਨੂੰ ਤਾਂ ਬਾਹਲੀ ਦਿੱਕਤ ਆਉਂਦੀ ਆ।
ਹੂੰ
ਬਹੁਤ ਜਿਹੜੇ ਬਜ਼ੁਰਗਾਂ ਨੇ ਕਦੇ ਪਹਿਲਾਂ 911 ਚਲਾਈ, ਉਹ ਬੰਦੇ ਨੂੰ ਦੂਜੇ ਲੀਵਰ ਵਾਲਾ ਤਾਪ ਜਿਹਾ ਲੱਗਦਾ।
ਹੂੰ
ਉਹ ਇਹਦੀ ਜੇ ਤੁਸੀਂ ਹਲਾਂ ਦੀ ਉਹ ਘਟਾਉਣੀ ਆ,
ਕਪੈਸਿਟੀ ਆਪਣੇ ਉਹ ਸਪੀਡ ਜਾਂ ਡੂੰਘਾਈ?
ਡੰਗਾਈ ਘਟਾਉਣੀ ਆ, ਇਹਦੇ ਉਹ 911 ਦੇ ਚਾਰ ਆਪਸ਼ਨ ਆਉਂਦੀਆਂ ਸੀ ਇੱਥੇ।
ਹਾਂਜੀ, ਅੱਛਾ ਜੀ।
ਜੇਬ ਜੀ ਪੈਲੀ ਵਾਹੁਣੀ ਇੱਕ ਆ, ਉਦੋਂ ਤੋਂ ਇਹਦੇ ਹਾਲੈਂਡ ਵਾਂਗੂ ਆ ਵੇਖੋ, ਇਹ ਕਿੱਲੀ ਆਉਂਦੀ ਜਿਵੇਂ ਹਾਲੈਂਡ ਦੇ ਆਉਂਦੀ ਆ।
ਇਹ ਕਿੱਲੀ। ਹੂੰ ਹੂੰ
ਇਹਦੇ ਸਿੰਗਲ ਲੀਵਰ 'ਚ ਹੀ ਕੰਮ ਕਰਨਾ ਇਹਨੇ।
ਓਕੇ।
ਆਹ ਲੈਫਟ ਜਿੱਥੇ ਬੰਨ ਲਈ ਤੁਸੀਂ, ਇਹ 'ਚ ਹੀ ਇੰਨੀ ਸੈਂਸਿੰਗ ਵਾਲਾ ਕੰਮ ਹੁੰਦਾ ਜੇ ਆਪਾਂ ਥੋੜੀ ਚੱਕਣੀ ਆ ਸਿੰਗਲ ਲੀਵਰ 'ਚ ਹੀ।
ਹੂੰ। ਵੀ ਸਿੰਗਲ ਲੀਵਰ 'ਚ ਹੀ। ਓਕੇ।
ਉਦੋਂ ਤੋਂ ਕੰਪਨੀ ਨੇ ਡਬਲ ਡਿਸਟ੍ਰੀਬਿਊਟਰ ਦਿੱਤਾ।
ਅੱਛਾ, ਇਹਦੇ 'ਚ
ਹਾਂ, ਆਹ ਡਿਸਟ੍ਰੀਬਿਊਟਰ ਵਾਲਾ ਲੀਵਰ ਹੈ ਇਹਦਾ, ਇਹਦੇ ਵਿੱਚ ਹੀ ਡਿਸਟ੍ਰੀਬਿਊਟਰ ਆ
ਮੈਂ ਨਾ ਕਹਿਣ ਲੱਗਿਆ ਸੀ ਵੀ ਆਪਾਂ ਸਿੰਗਲ ਲੀਵਰ ਸਿੰਗਲ ਲੀਵਰ ਕਰੀ ਜਾਂਦੇ, ਵੀਰਾਂ ਨੇ ਪੁੱਛਣਾ ਕਿਸੇ ਨੇ ਵੀ ਹੈ ਤਾਂ ਦੋ ਨੇ, ਇੱਕ ਇਹ ਡਿਸਟ੍ਰੀਬਿਊਟਰ ਦਾ।
ਇਹ। ਹਾਂ, ਜੇ ਹੁਣ ਵੀ ਟਰੈਕਟਰ ਕੋਈ ਨਵਾਂ ਏਜੰਸੀ ਚੋਂ ਲੈਂਦੇ ਸੀਗੇ, ਜੇ ਉਹਦੇ ਡਿਸਟ੍ਰੀਬਿਊਟਰ ਹੈ ਨਹੀਂ, ਮਸ਼ੀਨ ਤੇ ਚੜਾਉਣਾ ਵੱਡੀ ਤੇ ਡਿਸਟ੍ਰੀਬਿਊਟਰ ਐਕਸਟਰਾ ਲਾਉਣਾ ਪੈਂਦਾ।
ਹਾਂਜੀ ਹਾਂਜੀ।
ਹੁਣ ਤਾਂ ਚਲੋ ਕੰਪਨੀਆਂ ਦਿੰਦੀਆਂ ਹੀ ਆ।
ਹਾਂ, ਹੁਣ ਤਾਂ ਦਿੰਦੀਆਂ।
911 ਉਦੋਂ ਤੋਂ ਉਹੀ ਡਿਸਟ੍ਰੀਬਿਊਟਰ ਚੱਲ ਜਾਂਦਾ ਉਹਦਾ।
ਉਹਦਾ ਉਹੀ ਚੱਲ ਜਾਂਦਾ ਸੀ
ਹਾਂ, ਇਹ ਡਬਲ ਆ, ਸਿੰਗਲ ਨਹੀਂਗਾ। ਇਹ ਥੱਲੇ ਨੂੰ ਵੀ ਕੰਮ ਕਰਦਾ, ਤਾਂਹ ਨੂੰ ਵੀ ਕੰਮ ਕਰਦਾ, ਦੋਨੇ ਸਾਈਡ ਨੂੰ।
ਦੋਨੋਂ ਸਾਈਡ।
ਜਿਵੇਂ ਆਪਾਂ ਟਰਾਲੀ ਸਿੱਟਣੀ ਅੱਗੇ ਤਾਂ ਉਹ ਜਿਵੇਂ ਫਾਰਮ ਟਰੈਕ ਫੱਟੀ ਲਾ ਕੇ ਤਾਂ ਚੱਕਦਾ ਲੈਫਟ ਨਾ, ਇਹਦੀ ਲੈਫਟ ਖੜੀ ਰਹੂਗੀ, ਇਹ ਚੱਕੂਗਾ।
ਹਾਂਜੀ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਪੁੱਛਦਾ, ਇਹਦਾ ਡਿਸਟ੍ਰੀਬਿਊਟਰ ਜਿਵੇਂ ਦੂਜਿਆਂ ਦੇ ਤਾਂ ਹੁਣ ਆਪਾਂ ਨੂੰ ਦਿਸਦੇ ਆ ਨਾ ਵੀ ਨਵੇਂ ਮਾਡਲਾਂ ਦੇ, ਇਹਦੇ ਉਹ ਸਾਰਾ ਕੁਝ ਵਿੱਚ ਆ।
ਇਹਦੇ ਵਿੱਚ ਆ, ਇਹਦੇ ਵਿੱਚ ਆ ਸਾਰਾ ਕੁਝ
ਤੇ ਪ੍ਰੋਪਰ ਹੁਣ ਵੀ ਇਹ ਵਰਕ ਕਰਦਾ?
ਕਰਦਾ।
ਹੁਣ ਵੀ
ਵੀਡੀਓ ਦੇ ਦੂੰ। ਹਾਂ, ਆ ਪਾਈਪ ਲੱਗੀ ਐ ਇਹਦੇ ਦਾਣੇ ਦੂਣੇ ਇਸੇ ਨਹੀਂ ਲਾਈਦੇ।
ਚੱਕ ਦਿੰਦਾ ਪੂਰੀ
ਹਾਂ, ਚੱਕ।
ਹਾਲੇ ਵੀ। ਇੱਕ ਇਹਦੇ ਬ੍ਰੇਕ ਦੇ ਲੀਵਰ ਇਹਦੇ ਦੋ ਆ, ਕਈਆਂ ਦੇ ਇੱਕ ਹੁੰਦੇ, ਉਹਦਾ ਕੀ ਚੱਕਰ ਹੁੰਦਾ?
ਇਹ ਸਿੰਗਲ, ਇਹ ਇੱਕ ਜੀਟਰੋਮੈਟਿਕ ਸੀਗਾ ਤੇ ਇੱਕ ਸੀਗਾ ਰਾਈ ਸਪੈਸ਼ਲ।
ਹਾਂਜੀ।
ਇਹ ਰਾਈ ਸਪੈਸ਼ਲ ਆ ਜਿਹੜਾ ਚਿੱਟਾ ਰੰਗ ਸੀ ਸ਼ੋ ਦਾ ਤੇ ਪਿਛਲਾ ਔਰੇਂਜ ਕਲਰ ਸੀਗਾ।
ਹੂੰ ਹੂੰ।
ਜਿਹੜਾ ਸਾਰਾ ਰੈੱਡ ਹੁੰਦਾ ਸੀ ਉਹਨੂੰ ਜੀਟਰੋਮੈਟਿਕ ਕਹਿੰਦੇ ਸੀ, ਇਹਨੂੰ ਰਾਈ ਸਪੈਸ਼ਲ ਕਹਿੰਦੇ ਸੀ। ਇਹ 5000 ਮਹਿੰਗਾ ਹੁੰਦਾ ਸੀ ਉਦੋਂ।
ਇੱਕ ਚੀਜ਼ ਹੋਰ ਵੀਰੇ, ਇਹਨਾਂ ਦੇ ਇੰਜਨ ਅੱਜ ਵੀ ਯੂਜ਼ ਕਰੇ ਜਾਂਦੇ ਨਾ?
ਹਾਂ
ਇਹਨਾਂ ਦੀ ਥਿਊਰੀ ਲਾ ਲਓ, ਇਹਨਾਂ ਦੇ ਇੰਜਨ ਲਾ ਲਓ, ਆਮ ਟਰੈਕਟਰਾਂ 'ਚ।
ਹਾਂ, ਇਹਦੀ ਹਾਂ ਆਪਾਂ ਨਾਂ ਲੈ ਦਿੰਦੇ ਸੋਨਾਲੀਕਾ, ਪ੍ਰੀਤ, ਇੰਡੋ ਫਾਰਮ, ਸਾਰੇ
ਹਾਂ, ਇਹਨਾਂ 'ਚ ਇਹਦੀ ਥਿਊਰੀ ਚੱਲ ਰਹੀ, ਇਹਦੀ ਥਿਊਰੀ ਚੱਲਦੀ ਜਾਂ ਇੰਜਨ ਚੱਲਦੇ ਆ?
ਆਪਾਂ ਕੁਛ ਕਹਿ ਸਕਦੇ ਜੀ। ਇੰਜਣ ਇਹ ਕੰਪਨੀ ਤਾਂ ਮੈਂ ਨਹੀਂ ਮੈਂ ਤਾਂ ਬਹੁਤ ਥਾਵਾਂ ਤੇ ਕਿਹਾ ਸੀਗਾ ਵੀ ਇਹਦੀ ਕੁਆਲਿਟੀ ਉਦੋਂ ਕੰਪਨੀ ਕਿਤੇ ਇਹਦੀ ਕੁਆਲਿਟੀ ਲਈ ਥੋੜਾ ਜਿਹਾ ਧਿਆਨ ਦਿੰਦੀ ਨੇ। ਇਹ 'ਚ ਬਹੁਤ ਦਿੱਕਤਾਂ ਹੈ। ਜੇ ਹੁਣ ਤੁਸੀਂ 2000 ਮਾਡਲ ਆ ਲੈਫਟ ਦਾ ਟਾਪਾ ਖੋਲਣਾ, ਇਹਦੇ ਆ ਨਟ ਕੇਰਾਂ ਖੁੱਲ ਗਿਆ ਤਾਂ ਦੁਬਾਰਾ ਇਹਨੇ ਲੱਗਣਾ ਨਹੀਂ, ਇਹ ਸਲਿੱਪ ਹੋਇਆ ਹੋਊਗਾ 100% ਆ।
ਹੂੰ ਹੂੰ।
ਤੇ ਹਾਂ, ਨਾਟ ਕੇਰਾਂ ਦਾ ਖੋਲ ਲਓ, ਜਿਹੜਾ ਹਾਲੈਂਡ ਹੋਇਆ ਜਾਂ ਜੌਂਡੀਅਰ ਹੋਇਆ ਉਹਦਾ ਨਟ ਖੋਲ ਲਿਓ, ਨਟ ਜਿੱਥੇ ਚੂੜੀ ਵਾਲਾ ਥਾਂ ਉਹਨਾਂ ਥਾਂ ਸਟੀਲ ਵਾਂਗੂ ਹੋਊ, ਚਮਕਦਾ ਜਮਾਂ ਸ਼ੀਸ਼ੇ ਵਾਂਗੂ।
ਅੱਛਾ, ਇਹ ਟਾਪੇ ਦੇ। ਹੂੰ।
ਇਹ ਕੰਪਨੀ ਨੇ ਇੱਥੇ ਹੀ ਇਹ 'ਚ ਕੰਮ ਖਰਾਬ ਕੀਤਾ।
ਕਹਿਣ ਦਾ ਮਤਲਬ ਜਦੋਂ ਇਹ ਖੁੱਲ ਗਿਆ ਇਹਦੀ ਲੀਕਿੰਗ ਨਹੀਂ ਹਟਣੀ।
ਹਾਂ, ਨਟਾਂ ਨੁਟਾਂ ਆ। ਹੋਰ ਤੁਸੀਂ ਆਹ ਟਰੈਕਟਰ ਹੈ ਇੱਥੇ ਹੁਣ ਉਹ ਜੌਂਡੀਅਰ ਖੜਾ, ਹੁਣ ਦੀ ਟੈਕਨੋਲੋਜੀ ਆ 2000, ਇਹਦੇ ਨਾਲੋਂ 10 ਸਾਲ 20 ਸਾਲ ਬਾਅਦ ਦੀ ਆ।
ਹੂੰ ਹੂੰ। ਹਾਂਜੀ।
ਉਹ 'ਚ ਇਹ ਚੀਜ਼ਾਂ ਹੈ ਨਹੀਂ ਜਿਹੜੀਆਂ ਇਹ 'ਚ ਆ। ਤੁਸੀਂ ਦੱਸੋ ਵੀ ਇੱਥੇ ਗੇਅਰ ਪਾਉਣਾ ਸੌਖਾ ਕਿ ਇੱਥੇ ਪਾਉਣਾ ਸੌਖਾ?
ਇੱਥੇ ਉੱਦਾਂ।
ਹਾਂ, ਪੰਜ ਪੰਜ ਗੇਅਰ, 5 ਦੂਣੀ 10, 6 ਸਣੇ ਬੈਕ, 6 ਦੂਣੀ 12, 12 ਸਪੀਡਾਂ ਹੋ ਗਈਆਂ ਇਹਦੀਆਂ, 12 ਸਪੀਡਾਂ ਤੇ 6 ਸਪੀਡਾਂ ਇਹਦੀਆਂ PTO ਦੀਆਂ।
ਹਾਂ ਹਾਂ ਹਾਂ।
6 ਸਪੀਡਾਂ ਕਿਵੇਂ ਹੋ ਗਈਆਂ?
6 ਸਪੀਡਾਂ PTO ਚ ਵੀ 6 ਹੀ ਆ ਇਹਦੀਆਂ।
ਅੱਛਾ, ਇਹਦੇ ਗੇਅਰਾਂ ਤੋਂ ਵੀ।
ਆਹ ਦਿਖਾਉਣਾ। ਆਵਾਜ਼ ਮੇਰੇ ਮਾਈਕ ਨਾਲ ਤੇਰੀ ਖਰਾਬ ਤਾਂ ਨਹੀਂ ਹੁੰਦੀ ਕਿ ਬੰਦ ਹੋ ਜੂ?
ਨਾ ਨਾ ਨਾ, ਕੋਈ ਚੱਕਰ ਨਹੀਂ, ਤੁਹਾਡਾ ਆਪਦਾ ਹੀ ਚੈਨਲ ਹੈ, ਜੋ ਮਰਜ਼ੀ ਕਰੇ, ਕਰਦਾ ਹੀ ਆ ਆਪਣਾ ਸਾਰਾ ਕੁਝ।
ਤਾਂ ਹੀ ਮੈਂ ਤੁਹਾਨੂੰ ਆਖਿਆ ਵੀ ਜੇ ਅੜੇ ਅੜੇ ਥੋੜੇ ਕੋਈ ਕੰਮ ਲੈਣਾ ਏ, ਇਹ 50 ਹਾਰਸ ਪਾਵਰ ਦਾ ਵੀ ਕੰਮ ਕਰ ਜਾਂਦਾ।
ਇਹ ਕਰ ਜਾਂਦਾ। ਓਕੇ। ਅੱਛਾ, ਪਿੱਛੇ PTO ਤੇ ਆ ਗਈ।
ਇੱਕੋ ਮਿੰਟ ਬਾਈ,
ਚੱਲ ਵੀ।
ਚੱਲ ਵੀ ਨਾ। ਇੱਕ ਆਪਾਂ ਨੂੰ ਚੇਤਾ ਨਾ ਭੁੱਲ ਜਾਵੇ, ਇਹੀ ਕੱਲਾ ਟਰੈਕਟਰ ਆ, ਜੇ ਆਪਾਂ ਨੂੰ ਹੁਣ ਕੋਈ ਟਰੈਕਟਰ ਚਲਾਤਾ, ਉਹਦੇ ਲੈਫਟ ਪੰਪ ਨੇ ਉਦੋਂ ਤੇ ਤੇਲ ਘਮਾਉਣ ਲੱਗ ਪੈਣਾ, ਚਾਹੇ ਉਹ ਚੱਲੇ ਕਿਤੇ ਟਰਾਲੀ ਤੇ ਹੀ ਹੋਵੇ।
ਹਾਂਜੀ ਹਾਂਜੀ।
ਇਹ ਕੱਲਾ HMT ਆ, ਜੇ ਤੁਸੀਂ ਇਹਦੀ ਲੈਫਟ ਨਹੀਂ ਯੂਜ਼ ਕਰਨੀ, ਇਹਦੀ ਤੇਲ ਦੀ ਸਪਲਾਈ ਖੜੀ, ਇਹਦਾ ਪੰਪ ਵੀ ਖੜਾ।
ਅੱਛਾ ਅੱਛਾ, ਵੀ ਜੇ ਆਪਾਂ ਨਹੀਂ ਯੂਜ਼ ਕਰਦੇ ਤਾਂ ਪੰਪ।
ਨਹੀਂ, ਆ ਇਹਨੇ ਲੈਫਟ ਚੱਕਣੀ ਨਹੀਂ ਜੇ ਆਪਾਂ ਨੂੰ ਜ਼ਰੂਰਤ ਆ।
ਓਕੇ, ਲੀਵਰ ਲੱਗਾ ਪ੍ਰੋਪਰ।
ਆਹ ਗੇਅਰ ਆ।
ਵਾਕਈ ਉਹੀ ਗੱਲਾਂ ਵੀ ਇਹਦੇ ਵਾਲੇ ਫੰਕਸ਼ਨ ਨਹੀਂ ਹੋਣੇ।
ਆ ਦੇਖਿਓ ਤੁਸੀਂ, ਮੈਂ ਤੁਹਾਨੂੰ ਆ ਇੱਕ ਸਪੀਡ ਹੋ ਗਈ, ਇਹਦੀ ਨਾਰਮਲ ਸਪੀਡ ਆ ਜਿਵੇਂ ਆਮ ਟਰੈਕਟਰਾਂ ਦੀ ਹੁੰਦੀ ਆ ਆਪਣੀ।
ਹਾਂ ਹਾਂ ਹਾਂਜੀ।
ਚੱਲੀ ਤਾਂ ਨਹੀਂ
ਨਹੀਂ ਹਲੇ ਨਹੀਂ ਚੱਲੀ। ਚੱਲ ਵੀ।
ਹੈ?
ਮਾੜੀ ਜਿਹੀ ਚੱਲੀ, ਰੁਕ ਗਈ।
ਹੁਣ
ਮਾੜੀ ਮਾੜੀ।
ਚੱਲਦੀ ਆ?
ਨਹੀਂ।
ਮੈਨੂੰ ਦੱਸਿਓ ਤੁਸੀਂ।
ਚੱਲ ਵੀ।
ਆ ਇੱਕ ਸਪੀਡ ਹੋ ਗਈ,
ਹਾਂ
ਆ ਦੂਜੀ,
ਹਾਂ।
ਆ ਤੀਜੀ,
ਤੀਜੀ,
ਚੌਥੀ,
ਚੌਥੀ,
ਪੰਜਵੀਂ,
ਪੰਜਵੀਂ,
ਬੈਕ, ਇੱਕ ਜਿਹੜੀ ਸਿੱਧੀ ਤੁਹਾਨੂੰ ਵਿਖਾਈ ਆਹਾ।
ਬੈਕ। ਕਹਿਣ ਦਾ ਮਤਲਬ ਗੇਅਰਾਂ ਸਾਰਿਆਂ 'ਚ ਹੀ ਆ।
ਹਾਂ, ਇਹ ਹੁਣ ਜਨਰੇਟਰ ਤੇ ਲਾਇਆ।
ਹਾਂਜੀ
ਆਮ ਆਪਾਂ ਜਾ ਕੇ ਟਰੈਕਟਰ ਕੋਈ ਵੀ ਚਲਾਉਣੇ ਆ ਜਨਰੇਟਰ ਤੇ, ਆਪਣੇ ਟਰੈਕਟਰ ਨੇ ਜਾਂ ਤਾਂ ਖਿੱਚਣੀ ਨਹੀਂ ਜਾਂ ਬਾਹਲੀ ਸਪੀਡ ਤੇ ਰੇਸ ਤੇ ਆਊਗਾ, ਥੋੜਾ ਲੋਡ ਚਲਾਉਣਾ।
ਹਾਂਜੀ। ਹਾਂ,
ਇਹ ਤੇ ਆਪਣਾ ਟਰੈਕਟਰ ਮੋਟਰ ਚਲਾਉਂਦਾ ਨਹੀਂਗਾ, ਇਹਦੀ ਆਪਾਂ ਨੂੰ RPM ਵਧਾਉਣੀ ਪਊਗੀ, ਇਹਦਾ ਗੇਅਰ ਤੀਜੇ ਚਲਾ ਦੇ ਇਹਨੂੰ, ਚੌਥੇ ਚ ਨਹੀਂ ਖਾਈਦਾ ਤਾਂ।
ਵੀ RPM। ਹਾਂ
ਜੇ ਆਪਾਂ ਨੂੰ ਤੇਜ਼ ਸਪੀਡ ਚਾਹੀਦੀ ਆ, ਆਪਾਂ ਕੋਈ ਲੋਡ ਚਲਾਉਣਾ ਨਹੀਂ, ਘਰੇ ਜਨਰੇਟਰ ਲਾਉਣਾ, ਇਹਨੂੰ ਪੰਜਵੇਂ ਚ ਲਾ ਕੇ ਛੱਡ ਦੇਣਾ,
ਹਾਂ, ਸਲੋ ਰੇਸ ਤੇ।
ਸਲੋ ਰੇਸ ਤੇ ਤੇਜ਼ ਕਰੀ ਚੱਲੂਗਾ।
ਇਹਦਾ ਡੀਜ਼ਲ ਖਰਚਾ ਕਿਵੇਂ ਆ ਵੀਰੇ?
ਇਹ ਕਈ ਡੀਜ਼ਲ ਖਰਚੇ ਵਾਲੀਆਂ ਗੱਲਾਂ ਇਹਦੀਆਂ ਨੱਪੀਆਂ ਜਾਂਦੀਆਂ।
ਅੱਛਾ,
ਆਮ ਆਇਸ਼ਰ ਨਾਲੋਂ ਤਾਂ ਡੀਜ਼ਲ ਇਹ ਜ਼ਿਆਦਾ ਖਾਂਦਾ।
ਜ਼ਿਆਦਾ ਖਾਂਦਾ। ਅੱਛਾ।
ਉਹ ਸਵਰਾਜ ਖੜਾ, ਇਹਦੇ ਨਾਲੋਂ ਉਹ 6 ਸਾਲ ਨਵਾਂ ਹੈ, ਉਹ 93, ਇਹ 86, ਇੰਨਾ ਕੀ ਫਰਕ ਹੈ ਕਿ ਮੈਨੂੰ ਲੱਗਦਾ।
ਹੂੰ ਹੂੰ। 93 ਤੇ ਇਹ 86।
ਹਾਂ,
ਬਸ। ਹਾਂ, 10 10 ਚੋਂ ਕਿੰਨੇ ਕੱਢ ਲਈਏ?
ਮੈਂ ਵੀ ਮੈਥ ਚੋਂ ਥੋੜਾ ਕੱਚਾ ਹੀ ਹਾਂ।
ਹਾਂ, ਤਿੰਨ ਤਾਂ ਉਹੀ ਵੱਧ ਆ 90 ਵਾਲੀ ਤੇ ਚਾਰ ਇਹ।
ਹਾਂ ਹਾਂ ਹਾਂ। ਚਾਰ, ਤਿੰਨ ਤੇ ਚਾਰ ਕਿੰਨੇ ਹੋ ਗਏ? ਸੱਤ।
7 ਸਾਲ।
ਹਾਂ ਹਾਂ,
ਉਹ ਇਹਦੇ ਨਾਲੋਂ ਨਵਾਂ ਹੈ, ਉਹ 'ਚ ਕੋਈ ਫੀਚਰ ਨਹੀਂਗਾ।
ਚਾਹੀਦੇ ਸੀ ਸਗੋਂ।
ਚਾਹੀਦੇ ਸੀ ਨਾ, ਪਰ ਉਹ ਇੰਨਾ ਹੈ, ਉਹ 724 ਜਿਹਨੇ ਰੋਡ ਤੇ ਕੰਮ ਲੈਣਾ, ਰੋਡ ਦਾ ਹੀ ਕੰਮ ਕਰੂਗਾ, ਹੋਰ ਕੰਮ ਨਹੀਂ ਕਰਦਾ ਜ਼ਿਆਦਾ ਉਹ।
ਖੇਤੀ ਦਾ ਦੂਜਾ ਨਹੀਂ।
ਹਾਂ, ਅਸੀਂ ਆਈਸ਼ਰ ਲਿਆਂਦਾ ਸੀਗਾ 1,80,000 ਦਾ,
ਹੂੰ।
ਤੇ ਉਹ ਕੱਲੀ ਟਰਾਲੀ ਵਾਲਾ ਕੰਮ ਕਰਦਾ ਸੀਗਾ, ਕੱਲੀ ਟਰਾਲੀ ਵਾਲਾ।
ਕੱਲੀ ਟਰਾਲੀ ਦਾ।
ਜੇ ਖੇਤ ਤੂੜੀ ਲੈਪਦੇ ਆ ਆਪਾਂ, ਜਨਰੇਟਰ ਚਲਾਉਣਾ, ਉਹਨੇ ਨਹੀਂ ਚਲਾਉਣਾ। ਜੇ ਉਹਦੇ ਮਗਰ ਜਿਹੜਾ ਖਾਦ ਲਿਜਾਣ ਵਾਲਾ ਹੁੰਦਾ ਖੜਵੰਜਾ ਜਾਂ ਉਹ ਪਾਲਿਆ, ਦੋ ਬੋਰੀਆਂ ਵੱਧ ਰੱਖ ਲਈਆਂ, ਉਹ ਨਹੀਂ, ਉਹ ਚੱਕਦਾ ਹੀ ਤੇ ਮੂਹਰੋਂ ਚੱਕਿਆ ਜਾਂਦਾ ਸੀ।
ਹਾਂ, ਅੱਗੇ ਦਾ ਤਾਂ ਵਿਚਾਰੇ ਦਾ ਕੁਛ ਹੈ ਹੀ ਨਹੀਂ ਜੀ।
ਹਾਂ, ਜੇ ਟਰਾਲੀ ਦਾ ਕੰਮ ਲੈਣਾ, ਜਿਵੇਂ ਹੁਣ ਸਾਡੇ ਆਪਣੇ ਟਰੈਕਟਰ ਵੱਡੇ ਆ ਗਏ, ਹੁਣ ਉਹ ਆਈਸ਼ਰ ਆ, ਉਹਦੇ ਕੋਈ ਖਰਚਾ ਨਹੀਂਗਾ, ਨਾ ਕੋਈ ਰੇਡੀਏਟਰ ਦਾ, ਨਾ ਕੁਛ ਨਹੀਂਗਾ, ਕੱਲਾ ਤੇਲ ਪਾਉਣਾ ਤੇ ਚੱਲੀ ਜਾਊਗਾ।
ਹੂੰ। ਮੈਂ ਰਾਹ ਚ ਆਉਂਦੇ ਨੂੰ ਕਹੀ ਜਾਂਦਾ, ਮੈਂ ਕਿਹਾ ਆਪਾਂ ਆਈਸ਼ਰ ਲਈਏ ਤੇ ਉਹਦੀ ਗਰਾਰੀ ਗਰੂਰੀ ਬਦਲ ਕੇ ਇਹਨਾਂ ਨੂੰ ਇਹੋ ਜਿਹਾ ਰੱਖੀ ਵੀ ਇਕੱਲੀ ਯਾਤਰਾ ਤੇ ਜਾਣਾ, ਉਹਨੂੰ ਵੀ ਡੀਜ਼ਲ ਖਰਚਾ ਘੱਟ ਆ, ਖੇਤ ਬੰਦੇ ਆਉਣ ਜਾਣ ਨੂੰ।
ਆਪਣੇ ਨਾ ਕਿਸਾਨੀ ਵਾਲਿਆਂ ਕਾਗਜ਼ ਪਾੜੇ 15 ਅਗਸਤ ਨੂੰ।
ਅੱਛਾ ਜੀ।
ਅਸੀਂ ਹੁਣ ਉਹ ਵੀਡੀਓ ਵੀ ਕਰਾਂਗੇ ਇਸ ਚੀਜ਼ ਤੇ, ਇੱਕ ਆਈਸ਼ਰ ਲਵਾਂਗੇ, ਇੱਕ 25 11, ਇੱਕ ਉਹ ਆਹ ਆਪਣਾ ਜਿਹੜਾ ਕਈ ਤਜਰਬੇ ਇਹੋ ਜਿਹੇ ਹੁੰਦੇ, ਮੈਂ ਵੀਡੀਓ 'ਚ ਦੱਸ ਦਿੰਦਾ, ਉਹ ਅਗਲਾ ਪਹਿਲਾਂ ਕਾਪੀ ਕਰ ਲੈਂਦਾ।
ਹੂੰ। ਕਾਪੀ ਕਰ ਲੈਂਦਾ।
ਇਹਨਾਂ ਨੂੰ ਉਹ 3 ਲੀਟਰ ਨਾਲ 22-23 ਕਿਲੋਮੀਟਰ ਤੋਂ ਮੁੜਿਆ।
3 ਲੀਟਰ ਨਾਲ?
ਹਾਂ, ਉਹ 724
ਕਿਹੜਾ? ਓਕੇ। ਕਿਵੇਂ
ਆ 3 ਲੀਟਰ ਤੇਲ ਨਾਲ ਭਰ ਕੇ ਲਗਾਈ ਟੈਂਕੀ, ਆ ਕੇ 3 ਲੀਟਰ ਪਿਆ।
ਕਿ ਹੁਣ ਇਹ ਮਾੜੇ ਜਿਹਾ।
22 ਦੂਣੀ 44 ਕਿਲੋਮੀਟਰ ਤੋਂ ਮੁੜਿਆ ਸੀ, ਭਜਾਈ ਲੰਘਦੇ। ਹਾਂ,
ਅੱਛਾ, ਤੇ ਹੁਣ ਇਹ ਵੀਰਾਂ ਨੇ ਪੁੱਛਣਾ ਵੀ ਜ਼ਿਆਦਾ ਡਿਟੇਲ ਚ ਦੱਸੋ।
ਡਿਟੇਲ ਆਪਾਂ ਦੱਸ ਦਾਂਗੇ ਹੁਣ।
ਕਿ ਹਲੇ ਗੋਲ ਹੀ ਰੱਖਣੀ ਹੈ?
ਨਹੀਂ ਨਹੀਂ, ਗੋਲ ਨਹੀਂ ਕਰਾਂਗੇ। ਇਹ ਨਾ ਆਪਣੇ ਆਪ ਉਹ ਹੈ ਨਹੀਂ ਆਪਣੇ ਕੋਲੇ ਉਹਲਾ ਨਾ ਢਿੱਡ ਚ ਕੋ ਜਿਹੜਾ ਕੋ ਉਹੀ ਬਾਹਰ ਆ ਨਾ। ਆਹ ਆਪਣਾ ਟਰੈਕਟਰ ਆ, ਇਹ ਓਨੇ ਦਾ ਹੀ ਤੇਲ ਇਹ 700 ਦਾ ਹੀ ਖਾਂਦਾ ਹੀ, ਤੂੜੀ ਲੈ ਕੇ ਮੋਗੇ ਜਾਂਦਾ ਹੀ 700 ਦਾ ਹੀ, ਉਹ ਜੌਂਡੀਅਰ ਖਾਂਦਾ ਹੀ 700 ਦਾ ਹੀ, ਹੋਲੈਂਡ ਖਾਂਦਾ ਹੀ।
ਹਾਂਜੀ। ਹੂੰ ਹੂੰ ਹੂੰ
ਹੁਣ ਮੈਂ ਇਹ ਥੋੜਾ ਜਿਹਾ ਵੇਟ ਪਾ ਕੇ, ਜਿਵੇਂ ਕਈ ਵਾਰ ਨਾ ਅਸੀਂ ਹਰਿਆਣੇ ਚੱਲੇ ਮਸ਼ੀਨ ਲੈ ਕੇ ਤੂੜੀ ਵਾਲੀ, ਦੋ ਟਰਾਲੀਆਂ, ਤੇ ਉਧਰ ਟਰੈਕਟਰ ਲੈ ਕੇ ਜਾਣਾ ਪੈਂਦਾ ਆਪਦਾ।
ਹੂੰ ਹੂੰ
ਤੇ ਸਾਡਾ ਉਹ ਟਰੈਕਟਰ ਪਾਪਾ ਮੈਨੂੰ ਆਂਦਾ ਨਾ ਵੀ ਜੌਂਡੀਅਰ ਦੇ ਕਨੋਪੀ ਲੱਗੀ ਸੀ, ਟਰਾਲੀ 'ਚ ਨਹੀਂ ਵੜਦਾ ਸੀ।
ਹੂੰ
ਤੇ ਅਸੀਂ ਆਸ਼ਾ ਚੜਾਉਂਦੇ, ਉਹ ਪਾਪਾ ਆਂਦਾ ਯਾਰ ਇਹ ਨਵਾਂ ਟਰੈਕਟਰ ਆ, ਇਹ ਆਸ਼ਾ ਪਾਊਗਾ ਮੂਹਰੇ, ਤੇਲ ਘੱਟ ਖਾਊਗਾ।
ਹੂੰ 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 ਹੂੰ।
ਅਸੀਂ ਉਹ ਮੂਹਰੇ ਪਾਤਾ, ਉਹ ਵਧਣੀ ਤਿਕਰੀ ਟੈਂਕੀ ਖਾ ਗਿਆ, ਵਧਣੀ ਜਾ ਕੇ ਹਵਾ ਲੈ ਗਿਆ।
ਇੰਨੇ ਜੀ।
ਹਾਂ, ਤੇ ਅਸੀਂ ਉਹ ਮਿਸਤਰੀ ਨੂੰ ਟੈਂਕੀ ਵਾਲੇ ਪਾਸੇ ਨਾ ਜਾਣ ਦਈਏ, ਇਹੀ ਕਹੀਏ ਇੱਧਰ, ਉਹ ਕਵੇ ਤੇਲ ਤਾਂ ਵੇਖ ਲਓ, ਅਸੀਂ ਆਖਿਆ ਟੈਂਕੀ ਭਰ ਕੇ ਤੁਰੇ ਆ।
ਦਿਮਾਗ 'ਚ ਇਹ ਤਾਂ ਆਵੇ ਨਾ ਵੀ ਇੰਨੇ ਚਿਰ ਚ ਖਾ ਜਾਊਗਾ।
ਹਾਂ, ਉਹ ਲੋਡ ਚ ਆਸ਼ਾ ਕਹਿੰਦੇ ਨਾਟਕ ਕਰਾਉਣਾ ਵੀ ਵੱਧ ਖਾ ਜਾਂਦਾ।
ਹਾਂ ਹਾਂ।
ਇਹ ਹੁਣ ਆਪਾਂ ਉਹ ਤੇ ਉਹਨਾਂ ਕੁ ਵਜਨ।
ਇਹ ਤੇ ਵੀ ਨਾ ਇਸ ਟੌਪਿਕ ਤੇ ਵੀ ਜਾਂ ਤਾਂ ਮੈਨੂੰ ਚੰਗੀ ਤੇ ਸਾਰੇ ਵੀਰਾਂ ਨੇ, ਜਿੰਨਾ ਟਰੈਕਟਰ ਲੋਡ ਤੇ ਜ਼ਿਆਦਾ ਹੋਊ ਉਹ ਤੇਲ ਜ਼ਿਆਦਾ ਖਾਊ।
ਜਿੰਨਾ ਟਰੈਕਟਰ ਰੈਲਾ ਚੱਲੂ, ਓਨਾ ਟਰੈਕਟਰ ਘੱਟ ਤੇਲ ਖਾਊ।
ਹੁਣ ਉੱਥੇ ਹੀ ਤੂੜੀ ਲੈ ਕੇ ਜਾਂਦੇ ਆ, ਇਹ 700 ਨਾਲ ਮੁੜਿਆ, ਉਹ 300 ਨਾਲ ਮੁੜਿਆ।
ਹਾਂਜੀ। ਹਾਂ
ਜੇ ਤਾਂ ਉਹ ਤੇ ਹੁਣ ਲੋਡ ਪਾ ਕੇ ਲੈ ਕੇ ਜਾਵਾਂਗੇ ਸਵੇਰੇ, ਮੈਂ ਤੁਹਾਨੂੰ ਦੱਸਿਆ ਸਪੈਸ਼ਲ ਵੀਡੀਓ ਕਰ ਦੇਣੀ ਆ, ਇਹ ਤੇ ਵੀ ਲੋਡ ਪਾ ਕੇ ਲੈ ਕੇ ਜਾਵਾਂਗੇ, ਆਇਸ਼ਰ ਤੇ ਵੀ ਪਾ ਕੇ ਲੈ ਕੇ ਜਾਵਾਂਗੇ।
ਹਾਂ ਹਾਂਜੀ। ਹੂੰ
ਜੇ ਤਾਂ ਉਹ ਲੋਡ ਤੇ ਵਧਾ ਗਿਆ ਤੇਲ, ਹੁਣ ਤਾਂ ਇਹਨੂੰ ਪੁੱਛੋ ਮੁੰਡੇ ਨੂੰ, ਅਸੀਂ ਹੈਰਾਨ ਆ। ਮੈਂ ਕਿਹਾ 300 ਨਾਲ ਤਾਂ ਮੋਟਰਸਾਈਕਲ ਨੇ ਨਹੀਂ ਮੁੜਨਾ,
ਹੂੰ। ਬੜੇ ਵੀਰਾਂ ਨੇ ਕਮੈਂਟ ਆਪਾਂ ਨੂੰ ਕਰਨੇ ਆ,
300 ਨਾਲ ਤਾਂ ਮੋਟਰਸਾਈਕਲ ਨੇ ਨਹੀਂ ਮੁੜਨਾਗਾ।
ਮੈਂ ਪਾਉਣਾ ਵੀ ਸ਼ਾਰਟ ਹੀ ਆ, ਫਿਰ ਉਹਦੇ 'ਚ ਫਿਰ ਨਹੀਂ ਗੱਲ ਪੂਰੀ ਹੋਣੀ।
ਹਾਂ, ਉਹ ਅਸੀਂ ਪਾ ਕੇ
ਤੁਹਾਨੂੰ ਦੋਨੋਂ ਤੇ ਤੁਹਾਨੂੰ ਤੇ ਮੈਨੂੰ ਦੋਨਾਂ ਨੂੰ ਪ੍ਰਸ਼ਾਦ ਮਿਲ ਜਾਣਾ।
ਉਹ ਨਾ ਮੈਂ ਕਈ ਮੈਂ ਆਪਣਾ ਆਪਾਂ ਮਿਲੇ ਪਹਿਲੀ ਵਾਰੀ ਆ, ਤੁਸੀਂ ਨਾ ਅੱਜ ਆਪਾਂ ਕੋਈ ਹੋਰ ਵੀਡੀਓ ਕਰਨ ਆਏ ਆ, ਕਈ ਵਾਰਾਂ ਕੋਈ ਮਸਲਾ ਇਹੋ ਜਿਹਾ ਛਿੜ ਪੈਂਦਾ, ਉਵੇਂ ਆਪਾਂ ਗੱਲ ਉਹ ਵੈਸੇ ਕਹਿ ਦਿੰਦੇ ਆ, ਚੱਕੀ ਉਹੀ ਜਾਣੀ ਵੀਡੀਓ 'ਚ।
ਹਾਂਜੀ। ਹੂੰ ਹੂੰ ਹੂੰ। ਚੱਕੀ ਉਹੀ ਜਾਣੀ ਜਿਹਦਾ ਪਤਾ ਵੀ ਨਹੀਂ ਆਪਾਂ ਨੂੰ, ਚਿੱਤ ਚਿੱਤ ਯਾਦ ਵੀ ਨਹੀਂ।
ਇਹਦੇ ਨਾਲ ਲੈਫਟੋਮੈਟਿਕ ਆਉਂਦਾ, ਹਾਲੈਂਡ ਤੇ ਲਿਖਿਆ ਹੁੰਦਾ ਲੈਫਟੋਮੈਟਿਕ।
ਹਾਂਜੀ। ਆ ਜਾਓ ਇਹਨਾਂ ਦੇ ਵੀ ਦਰਸ਼ਨ।